ਦੋਸਤੋ, ਮੈਂ ਪਿਛਲੇ ਦਿਨਾਂ 'ਚ ਕਾਫੀ ਸ਼ਾਰਟਸ ਪਾਏ ਨੇ ਇਨਵੈਸਟਿੰਗ ਤੇ, ETFs ਤੇ, ਈਵਨ ਗੋਲਡ ਤੇ। ਤਾਂ ਬਹੁਤ ਸਾਰੇ ਲੋਕਾਂ ਨੇ ਮੈਨੂੰ ਇਹ ਪੁੱਛਿਆ ਵੀ ਬਈ ਸਾਨੂੰ ਤਾਂ ਪਤਾ ਹੀ ਨਹੀਂ ਈ ਗੋਲਡ ਕੀ ਹੁੰਦਾ ਹੈ ਜਾਂ ਸਾਨੂੰ ਪਤਾ ਨਹੀਂ ETF ਕੀ ਹੁੰਦੇ ਆ, ਤੁਸੀਂ ਇਹਨਾਂ ਨੂੰ ਡਿਟੇਲ 'ਚ ਦੱਸੋ ਕਿਵੇਂ ਇਹ ਹੁੰਦੇ ਕੀ ਹੈ, ਇਹਨਾਂ 'ਚ ਪੈਸਾ ਕਿਵੇਂ ਲਾਈਦਾ, ਰਿਟਰਨ ਕੀ ਹੈ, ਕੀ ਇਹ ਸੇਫ ਆ ਜਾਂ ਅਨਸੇਫ ਆ, ਮੈਥਡ ਕੀ ਹੈ, ਵਧੀਆ ਕੀ ਹੁੰਦਾ। ਬੇਸਿਕਲੀ ਇਹ ਮੈਂ ਵੀਡੀਓ ਤੁਹਾਨੂੰ ਇੱਕ ਕਲੈਰੀਫਿਕੇਸ਼ਨ ਵੀਡੀਓ ਹੈ ਜਿਹਦੇ 'ਚ ਮੈਂ ਤੁਹਾਨੂੰ ਇਹ ਅੱਜ ਦੱਸੂੰਗਾ ਕਿ ETF ਕੀ ਹੁੰਦੇ ਆ, ਈ ਗੋਲਡ ਕੀ ਹੁੰਦਾ, ਕਿਵੇਂ ਤੁਸੀਂ ਇਹਨਾਂ 'ਚ ਪੈਸਾ ਲਾ ਸਕਦੇ ਹੋ, ਸੇਫ ਆ ਕਿ ਨਹੀਂ ਸੇਫ, ਕਿਹੜੀਆਂ ਐਪਸ ਨੂੰ ਜਾਂ ਕਿਹੜੇ ਬ੍ਰੋਕਰ ਨੂੰ ਜਾਂ ਕਿਵੇਂ ਕਿਹੜੇ ਅਕਾਊਂਟ 'ਚ ਤੁਸੀਂ ਇਹਨਾਂ 'ਚ investment ਕਰ ਸਕਦੇ ਹੋ। ਸੋ ETF ਜਿਹੜਾ ਹੈਗਾ, ETF ਦੀ ਫੁੱਲ ਫਾਰਮ ਹੁੰਦੀ ਹੈ ਜੀ ਐਕਸਚੇਂਜ ਟ੍ਰੇਡਡ ਫੰਡ, ਠੀਕ ਹੈ, ETF। ਤਾਂ ਇਹ ਮਿਊਚੁਅਲ ਫੰਡ ਨਹੀਂ ਹੁੰਦੇ, ਇਹ ਬੇਸਿਕਲੀ ਪੈਸਿਵ ਫੰਡਸ ਨੇ। ਕਿਸੇ ਵੀ ਚੀਜ਼ ਦਾ ਜਿਹੜਾ ETF ਹੈ ਨਾ, ਉਹ ਇੱਕ AMC ਦੁਆਰਾ ਮੈਨੇਜ ਹੁੰਦਾ, ਠੀਕ ਹੈ। AMC ਦਾ ਮਤਲਬ ਹੁੰਦਾ ਐਸੈਟ ਮੈਨੇਜਮੈਂਟ ਕੰਪਨੀ, ਜਿਵੇਂ Nippon India, HDFC bank, SBI, Kotak ਜਾਂ ਮੋਤੀਲਾਲ ਓਸਵਾਲ ਜਾਂ ਕੁਆਂਟ, ਇਹ ਸਾਰੀਆਂ AMCs ਨੇ, ਠੀਕ ਹੈ। ਤਾਂ AMC ਹੁੰਦੀ ਹੈ ਵੀ ਜਿਹੜੀ ਜਿਨ੍ਹਾਂ ਦਾ ਕੰਮ ਆ ਕਿ ਲੋਕਾਂ ਦੇ ਪੈਸੇ ਨੂੰ ਲੈ ਕੇ ਉਹਨਾਂ ਨੂੰ ਅੱਗੇ ਇਨਵੈਸਟ ਕਰਨਾ ਔਰ ਉਹਦੀ ਰਿਟਰਨ ਲੋਕਾਂ ਨੂੰ ਦੇ ਦੇਣੀ ਔਰ ਵਿਚਕਾਰ ਆਪਣਾ ਅੱਧਾ ਪਰਸੈਂਟ, ਪੌਣਾ ਪਰਸੈਂਟ ਜਾਂ 1% ਕਮਿਸ਼ਨ ਖਾਣਾ ਸਾਲ ਦਾ, ਠੀਕ ਹੈ। ਇਹ AMC ਦਾ ਮੇਨ ਕੰਮ ਹੈ। AMC mutual fund ਤੇ ਤਾਂ ਕੰਮ ਕਰਦੀ ਹੈ, ਉਹਦੇ ਬਾਰੇ ਆਪਾਂ ਅਲੱਗ ਵੀਡੀਓ ਬਣਾਵਾਂਗੇ। AMC ਹੀ ETF 'ਚ ਕਿਵੇਂ ਕੰਮ ਕਰਦੀ ਹੈ, ETF ਨੂੰ ਸਮਝਾਉਣ ਲੱਗਿਆ ਤੁਹਾਨੂੰ ਡਿਟੇਲ 'ਚ ਕੀ ਹੁੰਦਾ ETF। Gold ਦਾ ETF ਕੀ ਕਰੂਗਾ? ਆਪਾਂ ਮੰਨ ਲਓ 100 ਰੁਪਈਆ ਗੋਲਡ ਚ ਲਾਉਣਾ, ਤਾਂ ਸੁਨਿਆਰਾ ਤਾਂ ਆਪਾਂ ਨੂੰ 100 ਰੁਪਈਏ ਦਾ ਗੋਲਡ ਨਹੀਂ ਦਊਗਾ ਨਾ, ਪਰ ਜਿਹੜੀ ਗੋਲਡ ਦੀ ETF ਹੈ ਉਹ ਆਪਾਂ ਨੂੰ 100 ਰੁਪਈਏ ਦੇ ਬਦਲੇ ਉਹਨੇ ਪੁਆਇੰਟ ਗ੍ਰਾਮ ਜਿਹੜਾ ਜਿੰਨਾ ਵੀ ਆਪਣਾ ਬਣਦਾ ਉਹ ਆਪਾਂ ਨੂੰ ਦੇ ਦੂਗੀ ਯੂਨਿਟ, ਔਰ ਆਪਣਾ 100 ਰੁਪਈਆ ਉਹ ਆਪਣੇ ਆਪਣੇ ਬਿਹਾਫ ਤੇ ਗੋਲਡ ਲੈ ਕੇ ਰੱਖ ਲੈਣਗੇ ਫਿਜ਼ੀਕਲ। ਗੱਲ ਸਮਝ ਗਏ ਕਿ ਆਪਾਂ AMC company ਨੂੰ ਪੈਸੇ ਦਿੱਤੇ ਗੋਲਡ ਦਾ ETF ਖਰੀਦਣ ਵਾਸਤੇ 100 ਰੁਪਈਆ, ਉਹਨਾਂ ਨੇ ਆਪਣੀ ਸਾਡੇ ਬਿਹਾਫ ਤੇ ਆਪਣੇ ਵਾਲਟ 'ਚ, ਆਪਣੇ ਤਿਜੋਰੀ 'ਚ ਸਮਝ ਲਓ 100 ਰੁਪਈਏ ਦਾ ਗੋਲਡ ਲੈ ਕੇ ਰੱਖ ਲਿਆ, ਠੀਕ ਹੈ। ਜਦੋਂ ਆਪਾਂ 10 ਸਾਲ ਬਾਅਦ, 15 ਸਾਲਾਂ ਬਾਅਦ ਉਹ ਆਪਣਾ 100 ਦਾ ਮੰਨ ਲਓ 500 ਹੋ ਗਿਆ ਗੋਲਡ, ਆਪਾਂ ਵੇਚਤਾ, ਉਹਨਾਂ ਨੇ ਵੀ ਵੇਚਤਾ, ਉਹਨਾਂ ਨੇ ਉਹ ਵੇਚ ਕੇ ਪੈਸੇ ਸਾਨੂੰ ਦੇਤੇ 500 ਰੁਪਈਆ, ਔਰ ਉਹਨਾਂ ਦੇ ਬਦਲੇ 'ਚ ਉਹਨਾਂ ਦੀ ਸਾਲ ਦੀ 0.2 ਜਾਂ 0.3 ਜਾਂ 0.4% ਜਿਹੜੀ ਹੈ ਉਹਨਾਂ ਦੀ, ਜਿਹਨੂੰ ਆਪਾਂ ਕਹਿੰਦੇ ਆ ਫੀਸ, ਮੈਨੇਜਮੈਂਟ ਫੀਸ, ਉਹ ਰੱਖਦੇ ਆ। ਇਹ ਆਪਣੇ ਵਾਸਤੇ ਸੌਖਾ ਕੰਮ ਹੈ ਕਿਉਂਕਿ ਫਿਜ਼ੀਕਲ ਗੋਲਡ ਰੱਖਣਾ ਘਰੇ ਸੇਫ ਨਹੀਂ ਹੁੰਦਾ, ਚੋਰੀ ਦਾ ਡਰ ਹੈ, ਹੋਰ ਵੀ ਕਈ ਪ੍ਰੋਬਲਮਸ ਆ ਜਾਂਦੀਆਂ ਨੇ। ਸੋ ਈ ਗੋਲਡ ਤੁਹਾਡੇ ਡੀਮੈਟ ਅਕਾਊਂਟ 'ਚ ਪਿਆ ਰਹਿੰਦਾ, ਠੀਕ ਹੈ। ਤੁਸੀਂ 50 ਰੁਪਈਏ ਵੀ ਗੋਲਡ 'ਚ ਇਨਵੈਸਟ ਕਰ ਸਕਦੇ ਹੋ। ਨਿਪੋਨ ਦਾ ਜਿਹੜਾ ਗੋਲਡ ਦਾ ETF ਉਹਦੀ 50 58 ਰੁਪਈਏ ਰੇਟ ਹੈ। ਹੁਣ ਇਹ ਜੇ ਗੋਲਡ ਡਬਲ ਹੁੰਦਾ, ਇਹ ਵੀ ਡਬਲ ਹੋ ਜਾਣਗੇ। ਜੇ ਗੋਲਡ ਮੰਨ ਲਓ 3 ਗੁਣਾ ਹੋ ਗਿਆ, ਇਹ ਵੀ 3 ਗੁਣਾ ਹੋ ਜਾਣਗੇ, ਸਮਝ ਰਹੇ ਹੋ? ਤਾਂ ਗੋਲਡ ਦਾ ETF gold, ਇਸੇ ਤਰੀਕੇ ਨਾਲ ਸਿਲਵਰ ਦਾ ਵੀ ETF ਹੈ। ਤਾਂ ਜੇ ਆਪਾਂ ਲੱਖ ਰੁਪਈਏ ਦੀ ਚਾਂਦੀ ਲੈ ਕੇ ਰੱਖਣੀ ਆ, ਤਾਂ ਆਪਾਂ ਉਹਦਾ ਲੱਖ ਰੁਪਈਆ ਦਾ ਸਿਲਵਰ ਦਾ ETF ਲੈ ਲਾਂਗੇ, ਠੀਕ ਹੈ, ਔਰ ਉਹਦੇ ਬਿਹਾਫ ਤੇ ਆਪਣੇ ਬਿਹਾਫ ਤੇ ਕੰਪਨੀ ਲੱਖ ਰੁਪਈਏ ਦਾ ਜਿਹੜਾ ਚਾਂਦੀ ਲੈ ਕੇ ਰੱਖ ਲੂਗੀ, ਆਪਾਂ ਨੂੰ ਉਹਦੀਆਂ ਯੂਨਿਟਾਂ ਦੇ ਦੇਣਗੇ ਔਰ ਸਿਲਵਰ ਦੇ ਰੇਟ ਦੇ ਹਿਸਾਬ ਨਾਲ ਆਪਣੀਆਂ ਯੂਨਿਟਾਂ ਦਾ ਰੇਟ ਉੱਪਰ ਥੱਲੇ ਜਾਈ ਜਾਊਗਾ। ਮੰਨ ਲਓ nifty ਦਾ ETF ਹੈ, nifty 'ਚ ਟੋਟਲ 50 ਕੰਪਨੀਆਂ ਹੁੰਦੀਆਂ। ਆਪਾਂ ਮੰਨ ਲਓ nifty 'ਚ ਪੈਸੇ ਲਾਉਣੇ ਨੇ ਤਾਂ ਆਪਾਂ ਨੂੰ ਉਹਨਾਂ 50 ਕੰਪਨੀਆਂ 'ਚ ਪੈਸੇ ਲਾਉਣੇ ਪੈਣਗੇ ਔਰ ਜਿਹੜੀ ਕੰਪਨੀ ਦੀ ਵੈਲਿਊ nifty ਦੀਆਂ ਉਹਨਾਂ 50 ਕੰਪਨੀਆਂ ਜ਼ਿਆਦਾ, ਮਤਲਬ ਜਿਹੜੀ ਸਭ ਤੋਂ ਵੱਡੀ ਕੰਪਨੀ ਹੈ ਉਹਦੇ 'ਚ ਆਪਾਂ ਸਭ ਤੋਂ ਵੱਧ ਪੈਸੇ ਲਾਵਾਂਗੇ ਔਰ ਇਸ ਤਰੀਕੇ ਨਾਲ ਪ੍ਰਪੋਰਸ਼ਨੇਟ ਆਪਾਂ 50 ਕੰਪਨੀਆਂ 'ਚ ਪੈਸੇ ਲਾਵਾਂਗੇ। ਜਦੋਂ ਹੀ ਕਿਸੇ ਕੰਪਨੀ ਦੀ ਪ੍ਰਪੋਰਸ਼ਨ ਚੇਂਜ ਹੋ ਗਿਆ, ਉਹਦੀ ਵੇਟੇਜ ਚੇਂਜ ਹੋ ਗਈ, ਤਾਂ ਆਪਾਂ ਫਿਰ ਮੈਨੂਅਲੀ ਉਹਨੂੰ ਐਡਜਸਟ ਕਰਾਂਗੇ, ਠੀਕ ਹੈ, ਤਾਂ ਕਿ nifty ਦੇ ਮੂਵ ਕਰਨ ਨਾਲ ਆਪਣੀ ਉਹ ਉਵੇਂ ਹੀ ਮੂਵ ਹੋਵੇ। ਜੇ nifty 10% ਮੂਵ ਕੀਤੀ ਤਾਂ ਆਪਣਾ ਲੱਖ ਰੁਪਈਆ ਜਿਹੜਾ ਹੈਗਾ ਉਹ 1,10,000 ਬਣ ਜਾਏ। ਜੇ nifty 20% ਮੂਵ ਕੀਤੇ ਤਾਂ ਆਪਾਂ ਨੂੰ 20,000 ਦਾ ਗੇਨ ਹੋਵੇ। ਬਟ ਇਹ ਕੰਮ ਬਹੁਤ ਔਖਾ ਹੈ, ਮਤਲਬ ਇਹ ਨਾਨ ਪ੍ਰੈਕਟੀਕਲ ਤੇ ਇੰਪੋਸੀਬਲ ਟਾਸਕ ਹੈ ਜੇ ਆਪਾਂ ਮੈਨੂਅਲੀ ਇਹਨੂੰ ਕਰਨਾ। ਤਾਂ ਐਸੈਟ ਮੈਨੇਜਮੈਂਟ ਕੰਪਨੀ ਕੀ ਕਰਦੀ ਹੈ? ਇਹੀ ਕੰਮ ਨੂੰ ਆਪਣੇ ਵਾਸਤੇ ਕਰਦੀ ਹੈ। ਤਾਂ ਐਸੈਟ ਮੈਨੇਜਮੈਂਟ ਕੰਪਨੀ ਦੀ ਜਦੋਂ ਆਪਾਂ ਇੱਕ ਯੂਨਿਟ 'ਚ ਪੈਸਾ ਲਾਉਣੇ ਆ, ਫੋਰ ਐਗਜ਼ਾਮਪਲ ਉਹਦੀ nifty 50 ਦੇ ETF ਦੀ ਇੱਕ ਯੂਨਿਟ ਮੰਨ ਲਓ 100 ਰੁਪਏ ਦੀ ਹੈ, ਆਪਾਂ 100 ਰੁਪਏ ਉਹਨਾਂ ਨੂੰ ਦਿੱਤਾ, ਉਹ 100 ਰੁਪਈਆ ਆਟੋਮੈਟਿਕਲੀ ਐਸੈਟ ਮੈਨੇਜਮੈਂਟ ਕੰਪਨੀ ਨੇ ਆਪਣੇ ਬਿਹਾਫ ਤੇ ਸਾਰੀ nifty 'ਚ ਬਰਾਬਰ ਦੇ ਹਿਸਾਬ ਨਾਲ ਵੰਡਤਾ, ਜਿਵੇਂ ਜਿਵੇਂ ਉਹਦੀ ਪ੍ਰਪੋਰਸ਼ਨ ਆ। ਮੰਨ ਲਓ ਹੁਣ 50 ਕੰਪਨੀਆਂ 'ਚੋਂ ਕੋਈ ਕੰਪਨੀ nifty 'ਚੋਂ ਬਾਹਰ ਹੋ ਗਈ, ਠੀਕ ਹੈ, ਇੱਕ ਕੰਪਨੀ ਬਾਹਰ ਹੋ ਗਈ ਔਰ ਫਿਰ ਇੱਕ ਕੰਪਨੀ ਉਹਨਾਂ ਨੇ ਜਿਹੜੀ ਮਾੜੀ ਕੰਪਨੀ ਸੀ ਉਹ ਬਾਹਰ ਹੋ ਗਈ ਔਰ ਵਧੀਆ ਕੰਪਨੀ nifty 'ਚ ਆ ਗਈ। ਤਾਂ ਤੁਸੀਂ ਇਹ ਸਮਝੋ ਕਿ ਇਹ ਕੰਮ ਜਿਹੜਾ ਹੈਗਾ ਐਸੈਟ ਮੈਨੇਜਮੈਂਟ ਕੰਪਨੀ ਦਾ ਜਿਹੜਾ ETF ਆ, ਉਹਨੇ ਆਪਣੇ ਆਪ ਇਹ ਕਰ ਲੈਣਾ ਕਿ ਜਿਹੜੀ ਮਾੜੀ ਕੰਪਨੀ ਜਿਹੜੀ ਬਾਹਰ ਗਈ ਹੈ ਉਹਦੇ ਸ਼ੇਅਰ ਵੇਚ ਕੇ ਜਿਹੜੀ ਕੰਪਨੀ ਆਈ ਹੈ ਉਹਨੂੰ, ਤਾਂ ਉਹ ਆਪਣੇ ਆਪ ਰੀਬੈਲੈਂਸਿੰਗ ਕਰੀ ਜਾਂਦੇ ਆ ਜਿਵੇਂ ਜਿਵੇਂ nifty ਦੀ ਮੂਵਮੈਂਟ ਆ। ਹੁਣ ਮੰਨ ਲਓ ਤੁਹਾਡੀਆਂ 50 ਕੰਪਨੀਆਂ 'ਚ ਪੈਸਾ ਲੱਗਿਆ ਹੋਇਆ, ਤੁਹਾਨੂੰ ਥੋੜ੍ਹਾ ਜਿਹਾ 1-1.5% ਐਕਸਟਰਾ ਡਿਵੀਡੈਂਡ ਆਊਗਾ। ਉਹ ਡਿਵੀਡੈਂਡ ਵੀ ਜਿਹੜੀ ਤੁਹਾਡੀ ETF ਆ ਉਹ ਤੁਹਾਨੂੰ ਉਹਦੀਆਂ ਯੂਨਿਟਾਂ ਜ਼ਿਆਦਾ ਦੇ ਦੇਣਗੇ, ਜਾਂ ਤੁਹਾਡੇ ਉਹੀ ਪੈਸਾ ਮੰਨ ਲਓ ਤੁਸੀਂ ਲੱਖ ਰੁਪਈਆ ਲਾਇਆ, 1000 ਰੁਪਈਆ ਸਾਲ ਦਾ ਡਿਵੀਡੈਂਡ ਆਇਆ, ਉਹ 1000 ਰੁਪਈਆ ਤੁਹਾਡਾ ਰੀਇਨਵੈਸਟ ਹੋ ਜਾਊਗਾ, ਤੁਹਾਡੀਆਂ ਯੂਨਿਟਾਂ ਵੱਧ ਜਾਣਗੀਆਂ ਜਾਂ ਫਿਰ ਤੁਹਾਡੀ ਯੂਨਿਟਾਂ ਦੀ ਵੈਲਿਊ ਵੱਧ ਜਾਊਗੀ ਅਕੋਰਡਿੰਗਲੀ। ਸੋ AMC, ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਇਹਨੂੰ ਤਰੀਕੇ ਨਾਲ ਸਮਝਾ ਦਿੰਦਾ। ETF ਜਿਹੜੀ ਕੰਪਨੀ ਦਿੰਦੀ ਹੈ ਆਪਾਂ ਨੂੰ, ਉਹ ਆਪਣਾ ਪੈਸਾ ਲੈ ਕੇ ਉਸ ਪਾਰਟਿਕੂਲਰ ਐਸੈਟ 'ਚ ਪੈਸਾ ਲਾਉਂਦੀ ਹੈ ਜਿਹਦਾ ਆਪਾਂ ETF ਲਿਆ। ਤਾਂ nifty 50 ਦੇ ਕੇਸ 'ਚ ਕੰਪਨੀ ਨੇ ਆਪਣੇ ਤੋਂ ਪੈਸੇ ਲੈ ਲੈਣੇ ਆ ਇਨਵੈਸਟਰ ਤੋਂ ਔਰ ਉਹਨੇ ਉਸ nifty ਦੀਆਂ 50 ਕੰਪਨੀਆਂ 'ਚ ਪੈਸਾ ਲਾ ਦੇਣਾ, ਸੋ that ਕਿ nifty 'ਚ ਹੀ ਆਪਣਾ ਪੈਸਾ ਲੱਗ ਗਿਆ, ਜਿੰਨੀ ਵੀ nifty ਦੀ ਰਿਟਰਨ ਹੋਊਗੀ ਉਹ ਆਪਾਂ ਨੂੰ ਮਿਲ ਜੂਗੀ। ਹਰੇਕ ਐਸੈਟ ਦੇ ਅਲੱਗ-ਅਲੱਗ ETF ਨੇ ਜਿਨ੍ਹਾਂ 'ਚ ਉਹ ਇਨਵੈਸਟ ਕਰਦੇ ਆ। ਤਾਂ ਜਿਵੇਂ nifty ਦਾ ਮੈਂ ਤੁਹਾਨੂੰ ਦੱਸਿਆ ਕਿ nifty ਦਾ ETF nifty ਦੀਆਂ 50 ਕੰਪਨੀਆਂ 'ਚ ਇਨਵੈਸਟ ਕਰਕੇ ਉਹਨਾਂ ਦੀ ਰਿਟਰਨ ਆਪਾਂ ਨੂੰ ਦਊਗਾ। ਇਸੇ ਤਰੀਕੇ ਨਾਲ ਬੈਂਕ nifty ਦਾ ਵੀ ETF ਆ, ਜਿਹੜੀਆਂ ਬੈਂਕਾਂ ਦੀਆਂ ਸਭ ਤੋਂ ਵਧੀਆ ਕੰਪਨੀਆਂ ਨੇ 13, ਉਹਨਾਂ 'ਚ ਪ੍ਰੋਪੋਰਸ਼ਨੇਟ ਪੈਸਾ ਲਗਾ ਕੇ ਬੈਂਕ nifty ਦੀ ਜਿਹੜੀ ਰਿਟਰਨ ਆ ਉਹਦੀ ਰਿਟਰਨ ਆਪਾਂ ਨੂੰ ਦਊਗਾ ਜੇ ਆਪਾਂ ਬੈਂਕ nifty ਦਾ ETF ਖਰੀਦਦੇ ਹਾਂ।
ਹੁਣ ਇਸ ਸਮੇਂ ਤੁਹਾਨੂੰ ਮੈਂ ਸਮਝਾਤਾ ਵੀ ਇਹ ETF ਕੀ ਹੁੰਦੇ ਆ। ਆਲਮੋਸਟ ਹਰੇਕ ਐਸੈਟ, ਜਿਹੜੇ ਵੱਡੇ ਐਸੈਟਸ ਨੇ, ਜਿਵੇਂ ਗੋਲਡ, ਸੋਨਾ, ਚਾਂਦੀ, nifty, ਬੈਂਕ nifty, ਫਾਰਮਾ, ਇਹਨਾਂ ਦੇ ਸਾਰਿਆਂ ਦੇ ETF ਹੁੰਦੇ ਆ, ਜਿਨ੍ਹਾਂ 'ਚ ਤੁਸੀਂ ਇਨਵੈਸਟ ਕਰਨਾ ਚਾਹੋ ਤੁਸੀਂ ਆਰਾਮ ਨਾਲ ਆਪਣੇ ਡੀਮੈਟ ਅਕਾਊਂਟ ਤੋਂ ਕਰੋ। ਤੁਹਾਡੇ ਕੋਲ ਇਹ ਡੀਮੈਟ ਅਕਾਊਂਟ ਹੋਣਾ ਚਾਹੀਦਾ। ਡੀਮੈਟ ਅਕਾਊਂਟ ਵਾਸਤੇ ਤੁਸੀਂ ਜਿਵੇਂ ICICI direct ਦਾ ਅਕਾਊਂਟ ਖੁਲਾ ਸਕਦੇ ਹੋ, ਜਿਹਦੇ 'ਚ trading ਵੀ ਹੋ ਜਾਂਦੀ, investment ਵੀ ਹੋ ਜਾਂਦੀ, ਬੈਂਕਾਂ ਦਾ ਕੰਮ ਵੀ ਹੋ ਜਾਂਦਾ। ਤੁਸੀਂ ਜ਼ੀਰੋਧਾ 'ਚ ਖੁਲਵਾ ਸਕਦੇ ਹੋ, ਜਿਹਦੇ 'ਚ ਤੁਸੀਂ ਇਹਨਾਂ ਸਾਰੇ ETF 'ਚ ਇਨਵੈਸਟ ਕਰ ਸਕਦੇ ਹੋ। ਐਂਜਲ ਬ੍ਰੋਕਿੰਗ 'ਚ, ਮੋਤੀਲਾਲ ਓਸਵਾਲ, ਸ਼ੇਰ ਖਾਨ, ਕੋਈ ਵੀ ਬ੍ਰੋਕਰ। ਅੱਜ ਕੱਲ੍ਹ ਤਾਂ ਸਾਰਿਆਂ ਦੀਆਂ ਐਪਸ ਨੇ, ਆਪਣੇ ਫੋਨ ਤੋਂ ਤੁਸੀਂ ਇਨਵੈਸਟ ਕਰ ਸਕਦੇ ਹੋ, ਫੋਨ ਤੋਂ ਹੀ ਪੈਸਾ ਪਵਾ ਸਕਦੇ ਹੋ, ਫੋਨ ਤੋਂ। ਹੁਣ ਸੇਫਟੀ ਦੀ ਗੱਲ ਕਰੋ, ਜੇ ਤੁਸੀਂ ਤੁਹਾਡੇ ਡੀਮੈਟ ਨੂੰ ਕੋਈ ਵੀ ਬੰਦਾ ਹੋਰ ਨਾ ਤਾਂ ਪੈਸਾ ਕਢਾ ਸਕਦਾ, ਨਾ ਉਹਦੇ 'ਚ ਪੈਸਾ ਪਵਾ ਸਕਦਾ, ਕਿਉਂਕਿ ਹਰੇਕ ਡੀਮੈਟ ਜਿਹਦੇ ਬੰਦੇ ਦੇ ਨਾਮ ਤੇ ਹੁੰਦਾ, ਉਹਦਾ ਪੈਨ ਉਹਦੇ ਨਾਲ ਲਿੰਕ ਹੁੰਦਾ ਔਰ ਉਹਦਾ ਇੱਕ ਖਾਤਾ ਉਹਦੇ ਨਾਲ ਲਿੰਕ ਹੁੰਦਾ। ਡੀਮੈਟ 'ਚੋਂ ਜਿਹੜੀ ਟ੍ਰਾਂਜੈਕਸ਼ਨ ਪੈਸੇ ਪਵਾਉਂਦੇ ਹੋਣੀ, ਉਹ ਸਿਰਫ ਉਸੇ ਖਾਤੇ 'ਚੋਂ ਹੀ ਹੋਊਗੀ। ਜੇ ਮੰਨ ਲਓ ਮੈਂ ਡੀਮੈਟ ਖੁਲਵਾਇਆ ਤਾਂ ਮੇਰਾ HDFC bank ਦਾ ਮੰਨ ਲਓ ਖਾਤਾ ਉਹਦੇ ਨਾਲ ਲਿੰਕ ਹੋ ਗਿਆ, ਤਾਂ ਮੈਂ ICICI ਵਾਲੇ ਆਪਦੇ ਹੀ ਖਾਤੇ 'ਚ ਉਹਦੇ 'ਚ ਨਾ ਪੈਸੇ ਪਵਾ ਸਕਦਾ ਨਾ ਕਢਾ ਸਕਦਾ। ਮੇਰੀ ਸਾਰੀ ਟ੍ਰਾਂਜੈਕਸ਼ਨ ਮੇਰੇ ਹੀ HDFC ਖਾਤੇ 'ਚੋਂ ਇਨ ਔਰ ਆਊਟ ਹੋਊਗੀ, ਠੀਕ ਹੈ, ਤਾਂ ਸੇਫ ਵੀ ਹੁੰਦਾ। ਇਸ ਤੋਂ ਇਲਾਵਾ ਤੁਹਾਨੂੰ ਹੋਰ ਚੀਜ਼ ਸਮਝਾਵਾਂ ਮੈਂ ਕਿ ਜਿਹੜੇ ETF ਨੇ, ਠੀਕ ਹੈ, ਇਹਨਾਂ 'ਚ ਆਪਾਂ ਪੈਸਾ ਲਾ ਕੇ ਭੁੱਲ ਸਕਦੇ ਹਾਂ, ਕਿਉਂਕਿ ਆਪਾਂ ਕੁਝ ਵੀ ਨਹੀਂ ਮੈਨੇਜ ਕਰਨਾ। ਸੋ ਬਹੁਤ ਸਾਰੇ ਲੋਕਾਂ ਨੂੰ stockmarket 'ਚ ਇਹ ਲੱਗਦਾ ਵੀ ਪੈਸਾ ਲਾ ਕੇ ਮੈਨੇਜ ਕਰਨਾ ਪੈਂਦਾ, ਦੇਖਣਾ ਪੈਂਦਾ, ਉਹ ਕੱਢਣਾ ਪੈਂਦਾ। ਨਹੀਂ, ਉਹ ਕੰਮ ਆਪਣੇ ਆਪ ਇਕਨੋਮੀ ਨੇ ਕਰਨਾ। ਆਪਾਂ ਤਾਂ ਸਿਰਫ ਪੈਸਾ ਲਾ ਕੇ ਆਪਣੇ ਜੋ ਕੰਮ ਨੇ ਜ਼ਿੰਦਗੀ ਦੇ ਰੋਜ਼ਮੱਰਾ ਦੇ, ਉਹ ਕਰਨੇ ਨੇ, ਠੀਕ ਹੈ। ਸੋ ਗੋਲਡ ਹੁਣ ਇਹਨਾਂ ਨੂੰ ਇਨਵੈਸਟ ਕਰਨਾ ਤਾਂ ਮੈਂ ਤੁਹਾਨੂੰ ਦੱਸਿਆ ਹੀ ਹੈ। ਜਦੋਂ ਤੁਸੀਂ ਇੱਕ ਡੀਮੈਟ ਜੇ ਤੁਹਾਡੇ ਕੋਲੇ ਹੈਗਾ ਤਾਂ ਬਹੁਤ ਵਧੀਆ, ਜੇ ਹੈ ਨਹੀਂ ਤਾਂ ਖੁਲਵਾ ਸਕਦੇ ਹੋ। ਖੁਲਵਾਉਣ ਤੋਂ ਬਾਅਦ ਤੁਸੀਂ ਆਪਣਾ ਪੈਸਾ ਉਹਦੇ 'ਚ ਪਵਾ ਕੇ ਉੱਥੇ ਸਰਚ ਕਰਨਾ, ਗੋਲਡ ETF ਲਿਖਣਾ। ਗੋਲਡ ETF ਦੀਆਂ ਬਹੁਤ ਸਾਰੀਆਂ ਆਪਸ਼ਨਸ ਆ ਜਾਣਗੀਆਂ, ਜਿਹੜੀ ਮਰਜ਼ੀ ਬਾਏ ਕਰ ਲਓ। ਜੇ ਫਿਰ ਵੀ ਕਹਿੰਦੇ ਹੋ ਕਿ ਮੈਂ ਕਹਾਂ ਤਾਂ ਨਿਪੋਨ ਦੀ ਬਾਏ ਕਰ ਲਓ, nifty ਬੀਜ਼ ਲਿਖ ਦਿਓ, nifty ETF ਲਿਖ ਦਿਓ, nifty ETF ਜਿਹੜਾ ਵੀ ਜਿੰਨੀਆਂ ਵੀ ਆਪਸ਼ਨਾਂ ਨੇ ਉਹਦੇ 'ਚ ਤੁਸੀਂ ਨਿਪੋਨ ਵਾਲੀ ਬਾਏ ਕਰ ਸਕਦੇ ਹੋ ਜਾਂ HD, ਜਿਹਦੀ ਮਰਜ਼ੀ ਬਾਏ ਕਰ ਲਓ, ਸੇਮ ਚੀਜ਼ ਹੈ, ਠੀਕ ਹੈ। ਇਸ ਤੋਂ ਇਲਾਵਾ ਤੁਸੀਂ ਸਿਲਵਰ ਜਾਂ ਕੋਈ ਵੀ ਹੋਰ ਐਸੈਟ ਕਲਾਸ ਦੀ ETF ਨੂੰ ਬਾਏ ਕਰ ਸਕਦੇ ਹੋ। ਤਾਂ ਇਹ ਤਾਂ ਆਪਣੀ ਜਿਹੜੀ ਅੱਜ ਦੀ ਵੀਡੀਓ ਹੋਈ ETF ਬਾਰੇ। ਜੇ ਤੁਹਾਨੂੰ ਵਧੀਆ ਲੱਗ ਰਹੀਆਂ ਨੇ ਮੇਰੀਆਂ ਵੀਡੀਓਜ਼ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਲਾਈਕ ਵੀ ਕਰੋ, ਔਰ ਜੇ ਕੋਈ ਕੁਐਸਚਨ ਹੈ ਤਾਂ ਹੋਰ ਵਧੀਆ ਤੁਸੀਂ ਕਮੈਂਟ ਕਰਕੇ ਪੁੱਛੋ, ਮੈਂ ਉਹਨਾਂ ਦਾ ਜਵਾਬ ਤਾਂ ਤੁਹਾਨੂੰ ਦੇ ਹੀ ਦੇਣਾ ਹੈ ਨਾ। ਸੋ ਜੇ ਬਾਹਲੀਆਂ ਵਧੀਆ ਲੱਗ ਰਹੀਆਂ ਨੇ ਤਾਂ ਇਹਨਾਂ ਨੂੰ ਆਪਣੇ ਗਰੁੱਪਾਂ 'ਚ ਸ਼ੇਅਰ ਕਰ ਦਿਓ, ਠੀਕ ਹੈ। ਤਾਂ ਆਪਾਂ ਨਵੀਂ ਵੀਡੀਓ 'ਚ ਮਿਲਾਂਗੇ ਜੀ।